ਫਰਵਰੀ ਮਹੀਨਾ ਸ਼ੁਰੂ ਹੋਣ ਜਾ ਰਿਹਾ ਜੀ, ਪਰ ਮੀਂਹ ਜਿਹੜੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ। ਤੁਹਾਨੂੰ ਪਹਿਲਾਂ ਅਪਡੇਟ ਦਿੱਤੀ ਸੀ ਕਿ 1 ਫਰਵਰੀ ਨੂੰ ਪੰਜਾਬ ਦੇ ਵਿੱਚ ਮੀਂਹ ਹੈ। ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਮੀਂਹ ਜਿਹੜਾ ਹੈ ਉਹ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ। ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਪਰ ਹੁਣ ਇੱਕ ਅਪਡੇਟ ਹੋਰ ਨਿਕਲ ਕੇ ਆ ਰਹੀ ਹੈ ਜੀ। 1 ਤਰੀਕ ਤੋਂ ਬਾਅਦ 2 ਤਰੀਕ ਨੂੰ ਮੌਸਮ ਸਾਫ਼ ਹੈ ਤੇ 3 ਤਰੀਕ ਨੂੰ ਫੇਰ ਤੋਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਮੀਂਹ ਦੀ ਆਹਟ ਬਣਦੀ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ 3 ਤਰੀਕ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਮੀਂਹ ਹੈ ਉਹ ਦੇਖਣ ਨੂੰ ਮਿਲ ਸਕਦਾ ਹੈ, ਯਾਨੀ ਕਿ ਫਰਵਰੀ ਮਹੀਨਾ ਕਿਤੇ ਨਾ ਕਿਤੇ ਪੰਜਾਬ ਵਾਸੀਆਂ ਨੂੰ ਮੀਂਹ ਦੇ ਪੱਖ ਤੋਂ ਤੰਗ ਕਰ ਸਕਦਾ ਹੈ। ਇਸ ਵੀਡੀਓ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ 1 ਤੋਂ ਲੈ ਕੇ 1 ਅਤੇ 3 ਤਰੀਕ ਦਾ ਜਿਹੜਾ ਮੀਂਹ ਹੈ ਉਹਦੇ ਬਾਰੇ ਗੱਲ ਕਰਾਂਗੇ ਆਪਾਂ ਮੌਸਮ ਦੀ ਕਿ ਕਿਵੇਂ ਦੇ ਹਾਲਾਤ ਨੇ। ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਜੀ 30 ਤਰੀਕ ਦੇ ਮੌਸਮ ਦੀ। 30 ਤਰੀਕ ਦੀ ਅਗਰ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਿਸਟਮ ਜਿਹੜਾ ਹੈ ਉਹ ਬੱਦਲਬਾਈ ਵਾਲਾ ਪੰਜਾਬ ਦੇ ਉੱਪਰ ਬਣਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਬੱਦਲਬਾਈ ਦੇ ਕਾਰਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਇਹ ਮਾਹੌਲ ਉਹ ਸਵੇਰ ਤੋਂ ਹੀ ਧੁੰਦ ਅਤੇ ਬੱਦਲਬਾਈ ਵਾਲਾ ਦੇਖਣ ਨੂੰ ਮਿਲੂਗਾ ਤੇ ਹੋ ਸਕਦਾ ਕਿ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਵੇ, ਕਿਉਂਕਿ ਸੂਰਜ ਦੀ ਲਿਸ਼ਕੌਰ ਘੱਟ ਦੇਖਣ ਨੂੰ ਮਿਲੂਗੀ। ਬੇਸ਼ੱਕ 29 ਤਰੀਕ ਨੂੰ ਚੰਗਾ ਸੂਰਜ ਪੰਜਾਬ ਦੇ ਵਿੱਚ ਲਿਸ਼ਕਿਆ, ਚੰਗੀ ਧੁੱਪ ਦੇਖਣ ਨੂੰ ਮਿਲੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਕਿ 29 ਤਰੀਕ ਨੂੰ ਤੁਹਾਡੇ ਇਲਾਕੇ 'ਚ ਧੁੱਪ ਵਗੈਰਾ ਸੀ ਤਾਂ ਮੌਸਮ ਫਿਲਹਾਲ ਕਿਵੇਂ ਦਾ ਹੈ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਨਾ ਨਾ ਭੁੱਲਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਹੋ ਸਕੇ। ਗੱਲ ਕਰੀਏ ਤਾਂ 30 ਤਰੀਕ ਨੂੰ ਦੇਖ ਸਕਦੇ ਹੋ ਬੱਦਲਬਾਈ ਦਾ ਮੌਸਮ ਠੀਕ ਹੈ, ਪਰ 31 ਤਰੀਕ ਨੂੰ ਜਿਹੜੀ ਸਵੇਰ ਤੋਂ ਹੀ ਸੰਘਣੀ ਧੁੰਦ ਪੰਜਾਬ ਦੇ ਵਿੱਚ ਪੈਂਦੀ ਹੋਈ ਨਜ਼ਰ ਆਵੇਗੀ। ਸੰਘਣੀ ਧੁੰਦ ਦਾ ਮਤਲਬ ਦੁਆਬਾ ਅਤੇ ਪੁਆਧ ਦਾ ਇਲਾਕਾ ਮੇਨ ਇਹਦੇ ਵਿੱਚ ਸ਼ਾਮਿਲ ਹੋਵੇਗਾ, ਜਿਹਦੇ ਵਿੱਚ ਸੰਘਣੀ ਧੁੰਦ ਹੈ। ਤੁਸੀਂ ਦੇਖ ਸਕਦੇ ਹੋ ਇਹ ਇਲਾਕੇ ਨੇ ਜਿਨ੍ਹਾਂ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲੂਗੀ। 31 ਤਰੀਕ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਸ਼ਾਮ ਦੇ ਸਮੇਂ ਤੋਂ ਹੀ ਕਿਤੇ ਨਾ ਕਿਤੇ ਸਿਸਟਮ ਜਿਹੜਾ ਹੈ ਉਹ ਮਜ਼ਬੂਤ ਹੁੰਦਾ ਦਿਖਾਈ ਦੇ ਰਿਹਾ ਜੀ ਮੀਂਹ ਵਾਲਾ। 31 ਤਰੀਕ ਤੋਂ ਬਾਅਦ 1 ਤਰੀਕ ਨੂੰ ਦੋ ਤਿੰਨ ਪਾਸਿਓਂ ਪੰਜਾਬ ਦੇ ਵਿੱਚ ਸਿਸਟਮ ਪਹੁੰਚੂਗਾ ਜੀ। ਦੇਖ ਸਕਦੇ ਹੋ ਸਕਰੀਨ ਦੇ ਉੱਪਰ ਸਾਫ਼ ਦਿਖਾਈ ਦੇ ਰਿਹਾ ਕਿ ਜਿਹੜਾ ਸਿਸਟਮ ਹੈ ਉਹ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਰਿਹਾ। ਇਹਦੇ ਵਿੱਚ ਹਾਲੇ ਮਾਲਵਾ ਬੈਲਟ ਹੈ, ਜਿਹਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਮੁਕਤਸਰ ਸਾਹਿਬ, ਇਹ ਬਠਿੰਡੇ ਦਾ ਇਲਾਕਾ ਹੋ ਗਿਆ, ਉਹਨਾਂ ਵਿੱਚ ਮੀਂਹ ਦੀ ਉਮੀਦ ਘੱਟ ਹੈ। ਉਹ ਇਹ ਇਲਾਕੇ ਨੇ ਜਿਨ੍ਹਾਂ ਵਿੱਚ ਮੀਂਹ ਦੀ ਉਮੀਦ ਘੱਟ ਹੈ ਫਿਲਹਾਲ ਹਲੇ। ਬਾਕੀ ਇਲਾਕਿਆਂ 'ਚ ਮੀਂਹ ਦੀ ਉਮੀਦ ਕਾਫੀ ਹੱਦ ਤੱਕ ਜਾਰੀ ਰਹੇਗੀ। ਜਿਹਦੇ ਵਿੱਚ ਆਪਾਂ ਗੱਲ ਕਰੀਏ ਤਾਂ ਦੁਆਬਾ ਅਤੇ ਪੁਆਧ ਕੁਛ ਕੁ ਸੈਂਟਰ ਇਲਾਕਾ ਤੇ ਮਾਝੇ ਦਾ ਕੁਛ ਕੁ ਇਲਾਕਾ, ਜਿਹਦੇ ਵਿੱਚ ਮੀਂਹ ਦੇ ਚਾਂਸ ਨੇ। 1 ਤਰੀਕ ਵਾਲਾ ਮੀਂਹ ਦਰਮਿਆਨਾ ਮੀਂਹ ਹੈ, ਕੋਈ ਭਾਰੀ ਮੀਂਹ ਨਹੀਂ ਹੈਗਾ, ਪਰ ਹਾਂ ਜਿੰਨਾ ਵੀ ਚਿਰ ਮੀਂਹ ਹੋਵੇਗਾ ਕਿਤੇ ਨਾ ਕਿਤੇ ਅੰਮ੍ਰਿਤਸਰ, ਤਰਨਤਾਰਨ ਤੋਂ ਲੈ ਕੇ ਕਪੂਰਥਲਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲੇ ਦਾ, ਲੁਧਿਆਣੇ ਦਾ ਇਲਾਕਾ, ਸੰਗਰੂਰ ਦਾ ਕੁਛ ਕੁ ਇਲਾਕਾ, ਸੰਗਰੂਰ ਅਤੇ ਮੋਗੇ ਦਾ ਕੁਛ ਕੁ ਇਲਾਕਾ, ਜਿਹਦੇ ਵਿੱਚ ਮਲੇਰਕੋਟਲੇ ਦਾ ਇਲਾਕਾ ਦੇਖਿਆ ਜਾ ਸਕਦਾ ਹੈ, ਜਿਹਦੇ ਵਿੱਚ ਮੀਂਹ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, 1 ਤਰੀਕ ਨੂੰ ਮੌਸਮ ਸਾਫ਼ ਹੈ ਜੀ ਅਤੇ 2 ਤਰੀਕ ਨੂੰ ਫੇਰ ਤੋਂ ਕਿਤੇ ਨਾ ਕਿਤੇ ਹਲਕੇ ਜਿਹੇ ਚਾਂਸ ਬਣਦੇ ਹੋਏ ਮੌਸਮ ਦੇ ਕਲੀਅਰ ਹੁੰਦੇ ਦਿਖਾਈ ਦੇ ਰਹੇ ਨੇ, ਚੰਗੀ ਧੁੱਪ ਲੱਗ ਸਕਦੀ ਹੈ। 3 ਤਰੀਕ, ਜਿਵੇਂ 3 ਤਰੀਕ ਸ਼ੁਰੂ ਹੁੰਦੀ ਹੈ ਜੀ, ਦੇਖ ਸਕਦੇ ਹੋ ਕਿ ਇਹ ਜਿਹੜਾ ਸਿਸਟਮ ਹੈ ਮੀਂਹ ਦਾ, ਇਹ ਕਿਤੇ ਨਾ ਕਿਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲਕੇ ਦਰਮਿਆਨੇ ਸੁਭਾਅ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦਾ। 3 ਤਰੀਕ ਨੂੰ ਵੀ ਕਿਤੇ ਨਾ ਕਿਤੇ ਦਰਮਿਆਨਾ ਮੀਂਹ ਸਵੇਰ ਤੋਂ ਲੈ ਕੇ ਰਾਤ ਤੱਕ ਦੇਖਣ ਨੂੰ ਮਿਲੇਗਾ। ਬਾਕੀ 4 ਤਰੀਕ ਨੂੰ ਮੌਸਮ ਠੀਕ ਹੈ ਜੀ ਤੇ 5 ਤਰੀਕ ਨੂੰ ਵੀ ਓਵਰਆਲ ਮੌਸਮ ਠੀਕ ਹੈ, ਯਾਨੀ ਕਿ ਕਹਿ ਸਕਦੇ ਹਾਂ ਕਿ ਮੌਸਮ ਦੇ ਹਾਲਾਤ ਜਿਹੜੇ ਨੇ ਉਹ ਠੀਕ ਠਾਕ ਬਣਦੇ ਹੋਏ ਨਜ਼ਰ ਆ ਸਕਦੇ ਨੇ 5 ਤਰੀਕ ਤੱਕ। ਪਰ 1 ਅਤੇ 3 ਤਰੀਕ ਨੂੰ ਮੀਂਹ ਹੈ ਜੀ, ਤਿਆਰ ਰਹੋ ਮੀਂਹ ਦੇ ਵਾਸਤੇ। ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ, ਚੈਨਲ ਦੇ ਉੱਪਰ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ।